ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਨੌਧ ਸਿੰਘ ਜੀ ਸ਼ਹੀਦ, ਧੰਨ ਧੰਨ ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਤਮਸਤਕ ਹੋ ਕੇ ਸੰਗਤਾਂ ਜੀ ਆਪ ਕਥਾ ਸਰਵਣ ਕਰ ਰਹੇ ਹੋ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸ਼ਹੀਦੀ ਜੋਤ ਜਗਾਉਣ ਦੇ ਫਾਇਦੇ ਅਤੇ ਕਿੱਦਾਂ ਜਗਾਈ ਦੀ ਹੈ, ਮਨਮੱਤਾਂ ਤੋਂ ਕਿਵੇਂ ਬਚਣਾ ਹੈ ਅਤੇ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਸੰਗਤ ਜੀ, ਉਸ ਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ। ਤਾਂ ਜੋ ਸ਼ਹੀਦਾਂ ਦੀ ਜੋਤ ਹੁੰਦੀ ਹੈ ਸੰਗਤ ਜੀ, ਉਸ ਦੇ ਜੋ ਫਾਇਦੇ ਹੁੰਦੇ ਹਨ, ਉਹ ਸਭ ਤੋਂ ਪਹਿਲਾਂ ਆਪਣੇ ਤਨ ਨੂੰ ਸ਼ੁੱਧ ਕਰਦੇ ਹਨ। ਜਿੱਥੇ ਦੇਸੀ ਘਿਓ ਜਲ ਰਿਹਾ ਹੁੰਦਾ ਹੈ ਨਾ, ਸਾਇੰਸਦਾਨਾਂ ਦੀ ਮੱਤ ਹੈ ਕਿ ਉਸ ਜਗ੍ਹਾ ਦਾ ਜੋ ਵਾਤਾਵਰਨ ਹੈ ਉਹ ਸ਼ੁੱਧ ਹੋ ਜਾਂਦਾ ਹੈ, ਆਕਸੀਜਨ ਸਾਫ਼ ਹੋ ਜਾਂਦੀ ਹੈ। ਵਾਤਾਵਰਨ ਸ਼ੁੱਧ ਹੋਣ ਕਰਕੇ ਆਪਣਾ ਜੋ ਸਰੀਰ ਹੈ, ਤਨ ਦੇ ਰੋਗ ਆ, ਉਹ ਦੂਰ ਹੁੰਦੇ ਹਨ। ਸੰਗਤ ਜੀ, ਹੁਣ ਕਈ ਕਹਿਣਗੇ ਜੋਤ ਜਗਾਉਣ ਨਾਲ ਇੱਦਾਂ ਕਿੱਦਾਂ ਹੁੰਦਾ ਹੈ। ਸੰਗਤ ਜੀ, ਅਸੀਂ ਮੰਨਦੇ ਹਾਂ ਕਿ ਇਕੱਲੀ ਜੋਤ ਜਗਾਉਣ ਦੇ ਨਾਲ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ, ਪਰ ਜੋਤ ਜਗਾਉਣ ਦੇ ਨਾਲ ਨਾਲ ਨਿਰੰਤਰ ਬਾਣੀ ਅਭਿਆਸ ਅਤੇ ਬਾਣੀ ਬਾਣੇ ਨਾਲ ਜੁੜ ਕੇ ਗੁਰੂ ਮਹਾਰਾਜ ਦੀ ਅਰਾਧਨਾ, ਨਾਮ ਸਿਮਰਨ ਕਰਨਾ ਅਤੀ ਜ਼ਰੂਰੀ ਹੈ ਜੀ। ਤਾਂ ਹੀ ਸੰਗਤ ਜੀ, ਜੋ ਜੋਤ ਆਪਾਂ ਜਗਾਉਂਦੇ ਹਾਂ ਸ਼ਹੀਦਾਂ ਦੀ, ਤਾਂ ਹੀ ਉਹਦੇ ਆਪਾਂ ਨੂੰ ਜੋ ਵਧੀਆ ਫਾਇਦੇ ਨੇ ਜੋ ਆਪਾਂ ਦੇ ਉੱਤੇ ਆਪਾਂ ਨੂੰ ਦਿਖਾਈ ਦਿੰਦੇ ਨੇ। ਐਂਡ ਆਪਣਾ ਜੋ ਜੋਤ ਦੇ ਫਾਇਦੇ ਹੁੰਦੇ ਹਨ ਸੰਗਤ ਜੀ, ਜੋਤ ਇੱਕ ਟਿਕਾਊ ਦੇ ਲਈ ਵੀ ਵਰਤੀ ਜਾਂਦੀ ਹੈ। ਜੋਤ ਜਗਾਉਣ ਦੇ ਨਾਲ ਆਪਣਾ ਮਨ ਹੈ ਜੋ ਇਕਾਗਰ ਹੁੰਦਾ ਹੈ। ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼, ਗ੍ਰਹਿ ਕਲੇਸ਼, ਅਣਬਣ ਰਹਿੰਦੀ ਹੈ, ਘਰ ਦੇ ਜੀਆਂ ਦਾ ਆਪਸੀ ਵਿੱਚ ਤਾਲਮੇਲ ਨਹੀਂ ਬਣਿਆ ਰਹਿੰਦਾ, ਜੇਕਰ ਉੱਥੇ ਆਪਾਂ ਸ਼ਹੀਦਾਂ ਦੀ ਜੋਤ ਜਗਾਉਂਦੇ ਹਾਂ ਤਾਂ ਜੋਤ ਜਗਾਉਣ ਦੇ ਨਾਲ ਇਕਾਗਰਤਾ ਹੁੰਦੀ ਹੈ। ਇਕਾਗਰਤਾ ਦੇ ਨਾਲ ਕਿਉਂਕਿ ਵਾਤਾਵਰਨ ਜੋ ਹੁੰਦਾ ਹੈ ਨਾ ਘਰ ਦਾ, ਉਹ ਜੋਤ ਜਗਾਉਣ ਦੇ ਨਾਲ ਸ਼ੁੱਧ ਹੋ ਜਾਂਦਾ ਹੈ, ਮਨ ਟਿਕਣ ਲੱਗ ਜਾਂਦੇ ਹਨ, ਇੱਕ ਪਾਸੇ ਧਿਆਨ ਲੱਗਣ ਲੱਗ ਜਾਂਦਾ ਹੈ। ਭਜਨ ਬੰਦਗੀ ਜੇਕਰ ਕੋਈ ਕਰੇਗਾ ਜੋਤ ਜਗਾ ਕੇ ਤਾਂ ਉਹਦਾ ਚੌਗੁਣਾ ਫਲ ਆਪਾਂ ਨੂੰ ਪ੍ਰਾਪਤ ਹੁੰਦਾ ਹੈ ਸੰਗਤ ਜੀ। ਇੱਦਾਂ ਹੀ ਜਿਵੇਂ ਕਿ ਆਪਾਂ ਮਹਾਂਪੁਰਸ਼ਾਂ ਸੰਤਾਂ ਤੋਂ ਸੁਣਦੇ ਰਹਿੰਦੇ ਹਾਂ, ਮਹਾਂਪੁਰਸ਼ਾਂ ਤੋਂ ਸੁਣਦੇ ਹਾਂ ਕਿ ਸ਼ਹੀਦੀ ਜੋਤਾਂ ਦੇ ਉੱਤੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਸ਼ਹੀਦ ਸਿੰਘਾਂ ਦਾ ਪਹਿਰਾ ਹੈ ਜੋ ਜੋਤ ਦੇ ਆਲੇ ਦੁਆਲੇ ਰਹਿੰਦਾ ਹੈ। ਤਾਂ ਉਹ ਇਸ ਪ੍ਰਕਾਰ ਹੁੰਦਾ ਹੈ ਕਿ ਸੰਗਤ ਜੀ, ਜਿੱਥੇ ਜੋਤ ਜਲਦੀ ਹੁੰਦੀ ਹੈ ਉਸ ਥਾਂ ਦੇ ਉੱਤੇ ਨਾ ਸ਼ਹੀਦ ਸਿੰਘਾਂ ਦਾ ਪਹਿਰਾ ਆਟੋਮੈਟਿਕ ਬਣਨਾ ਸ਼ੁਰੂ ਹੋ ਜਾਂਦਾ ਹੈ। ਉਹ ਕਿੱਦਾਂ ਬਣਦਾ ਹੈ? ਇਕੱਲੀ ਜੋਤ ਜਗਾਉਣ ਦੇ ਨਾਲ ਇਹ ਸਾਰਾ ਕੁਛ ਨਹੀਂ ਸੰਭਵ ਹੈਗਾ ਸੰਗਤ ਜੀ। ਇਹ ਸੰਭਵ ਹੈ ਨਿਰੰਤਰ ਬਾਣੀ ਅਭਿਆਸ ਨਾਲ। ਜਿਸ ਥਾਂ ਦੇ ਉੱਤੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਹਰ ਰੋਜ਼ ਨਿਰੰਤਰ ਅਭਿਆਸ ਦੇ ਨਾਲ ਉਚਾਰਨ ਕੀਤੀ ਜਾਂਦੀ ਹੈ, ਉਸ ਜਗ੍ਹਾ ਤੇ ਜੋ ਚੰਗੀਆਂ ਰੂਹਾਂ ਹੁੰਦੀਆਂ ਹਨ, ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ ਸ਼ਹੀਦ ਸਿੰਘ ਹੁੰਦੇ ਹਨ ਜੋ, ਉਹ ਉੱਥੇ ਆਪਣਾ ਜੋ ਆਸਨ ਹੈ ਉਹ ਲਾ ਲੈਂਦੇ ਹਨ। ਕਿਉਂਕਿ ਦੁਨੀਆ ਦੇ ਵਿੱਚ ਗੁਪਤ ਦੁਨੀਆ ਵੀ ਹੈ ਜੋ ਆਪਾਂ ਸਾਫ਼ ਸਪਸ਼ਟ ਨਹੀਂ ਦੇਖ ਸਕਦੇ ਸੰਗਤ ਜੀ। ਉਹਨਾਂ ਨੂੰ ਦੇਖਣ ਦੇ ਲਈ ਦੂਰ ਦ੍ਰਿਸ਼ਟੀ ਚਾਹੀਦੀ। ਦੂਰ ਦ੍ਰਿਸ਼ਟੀ ਸੰਗਤ ਜੀ ਗਿਆਨ ਦੇ ਨਾਲ ਆਉਂਦੀ ਹੈ। ਜੋ ਗਿਆਨ ਆਪਾਂ ਪ੍ਰਾਪਤ ਕਰਨਾ ਹੈ ਉਹ ਗਿਆਨ ਗੁਰੂ ਮਹਾਰਾਜ ਬਖਸ਼ਦੇ ਹਨ।
ਸ਼ਹੀਦ ਸਿੰਘਾਂ ਦਾ ਪਹਿਰਾ ਹੋਣ ਲੱਗਦਾ ਹੈ ਜੋਤ ਦੇ ਆਲੇ ਦੁਆਲੇ। ਤਾਂ ਜੋਤ ਹੈ ਜੋ ਹਮੇਸ਼ਾ ਸ਼ੁੱਧ ਦੇਸੀ ਘਿਓ ਦੀ ਲਗਾਉਣੀ ਚਾਹੀਦੀ ਹੈ ਸੰਗਤ ਜੀ। ਹੋ ਸਕੇ ਤਾਂ ਜੋ ਘਿਓ ਆਪਾਂ ਜੋਤ ਦੇ ਵਿੱਚ ਵਰਤਣਾ ਹੈ, ਉਪਯੋਗ ਕਰਨਾ ਹੈ, ਉਹ ਆਪਣੇ ਘਰ ਦਾ ਹੋਵੇ, ਆਪਣੀ ਅੱਖਾਂ ਦੇ ਨਾਲ ਤਿਆਰ ਕੀਤਾ ਹੋਵੇ ਤਾਂ ਬਹੁਤ ਹੀ ਬਿਹਤਰ ਹੈ। ਕਿਉਂਕਿ ਅੱਜ ਕੱਲ੍ਹ ਜੇਕਰ ਆਪਾਂ ਕੋਈ ਬਾਜ਼ਾਰ ਦੇ ਵਿੱਚੋਂ ਘਿਓ ਲੈ ਕੇ ਆਪਾਂ ਉਸਦੀ ਜੋਤ ਜਗਾਉਂਦੇ ਹਾਂ ਤਾਂ ਉਹਦੇ ਵਿੱਚ ਮਿਲਾਵਟ ਹੁੰਦੀ ਹੈ ਸੰਗਤ ਜੀ, ਜੋ ਕਿ ਕਦੇ ਪ੍ਰਵਾਨ ਨਹੀਂ ਕੀਤੀ ਜਾ ਸਕਦੀ। ਗੁਰਮਤਿ ਦੇ ਵਿੱਚ ਹਮੇਸ਼ਾ ਸ਼ੁੱਧ ਚੀਜ਼ਾਂ ਹੀ ਵਰਤਣੀਆਂ ਚਾਹੀਦੀਆਂ ਹਨ ਜੋਤ ਜਗਾਉਂਦੇ ਸਮੇਂ। ਜਿਵੇਂ ਕਿ ਬੱਤੀ ਹੁੰਦੀ ਹੈ, ਬੱਤੀ ਵੀ ਆਪਾਂ ਨੂੰ ਸ਼ੁੱਧ ਕਾਟਨ ਦੀ ਵੱਟਣੀ ਚਾਹੀਦੀ ਹੈ। ਉਸ ਦੇ ਵਿੱਚ ਬੌਲੀ ਮਿਕਸ ਕਰਕੇ ਆਪਾਂ ਬੱਤੀ ਵੱਟ ਸਕਦੇ ਹਾਂ ਤਾਂ ਜੋ ਉਹ ਜ਼ਿਆਦਾ ਸਮਾਂ ਤੱਕ ਚੱਲੇ। ਹੋ ਸਕੇ ਤਾਂ ਜੋ ਜੋਤ ਦਾ ਬਰਤਨ ਹੁੰਦਾ ਹੈ ਉਹ ਤਾਂਬੇ ਜਾਂ ਤਾਂਬੇ ਦਾ ਹੋਣਾ ਚਾਹੀਦਾ ਹੈ, ਜਿਸ ਨੂੰ ਸ਼ੁੱਧ ਮੰਨਿਆ ਗਿਆ ਹੈ। ਕਈ ਕੀ ਕਰਦੇ ਹਨ ਸੰਗਤ ਜੀ, ਘਰ ਵਾਲੇ ਬਰਤਨਾਂ ਦੇ ਵਿੱਚ ਜੋਤ ਲਗਾਉਣੀ ਸ਼ੁਰੂ ਕਰ ਦਿੰਦੇ ਹਨ। ਇਹ ਜਰਾਸਰ ਗਲਤ ਹੈ ਜੀ। ਸ਼ਹੀਦ ਸਿੰਘ ਆਪਣੇ ਦੇ ਨਾਲ ਰੁੱਠ ਜਾਂਦੇ ਹਨ ਇੱਦਾਂ ਦੇ ਕੰਮ ਕਰਨ ਦੇ ਨਾਲ। ਜਿਸ ਜਗ੍ਹਾ ਦੇ ਉੱਤੇ, ਜਿਸ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਜੋਤ ਜਲਦੀ ਹੈ, ਉਸ ਘਰ ਦੇ ਵਿੱਚ ਸ਼ੁੱਧਤਾ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਇਹ ਜੋ ਨੇ ਗੁਰੂ ਮਹਾਰਾਜ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀਆਂ ਲਾਡਲੀਆਂ ਫੌਜਾਂ ਹੁੰਦੀਆਂ ਹਨ, ਲਾਡਲੀਆਂ ਰੂਹਾਂ ਹੁੰਦੀਆਂ ਹਨ। ਤਾਂ ਆਪ ਹੀ ਸੋਚੋ ਸੰਗਤ ਜੀ, ਆਪਾਂ ਜੋ ਗੁਰੂ ਮਹਾਰਾਜ ਦੇ ਸਭ ਤੋਂ ਕਰੀਬ ਹੁੰਦੇ ਹਨ, ਉਹਨਾਂ ਦਾ ਸਤਿਕਾਰ ਕਰਨਾ ਆਪਣਾ ਸੁਭਾਵਿਕ ਹੀ ਬਣਦਾ ਹੈ ਜੀ। ਕਈ ਵੀਰ ਤਰਕਾਂ ਕਰਦੇ ਹਨ ਕਿ ਇਹ ਜੋ ਗੁਰਮਤਿ ਦੇ ਵਿੱਚ ਮਾਲਾ ਨਹੀਂ ਹੈ, ਮਾਲਾ ਨਹੀਂ ਫੇਰਨੀ ਚਾਹੀਦੀ, ਗੁਰੂ ਮਹਾਰਾਜ ਨੇ ਇਹਦਾ ਖੰਡਨ ਕੀਤਾ ਹੈ। ਸੰਗਤ ਜੀ, ਅਸੀਂ ਮੰਨਦੇ ਹਾਂ ਗੁਰੂ ਮਹਾਰਾਜ ਨੇ ਮੂਰਤੀ ਪੂਜਾ, ਫੋਟੋ ਪੂਜਾ ਅਤੇ ਆਪਣਾ ਮਾਲਾ ਦਾ ਖੰਡਨ ਕੀਤਾ ਹੈ, ਪਰ ਸੰਗਤ ਜੀ ਦੱਸਣਾ ਚਾਹਾਂਗੇ, ਮਾਲਾ ਜੋ ਹੈ ਸਿਰਫ ਦਿਖਾਵੇ ਦੇ ਲਈ ਨਾ ਫੇਰੀ ਜਾਵੇ। ਮਾਲਾ ਇੱਕ ਟਿਕਾਊ ਦੇ ਲਈ ਵਰਤੀ ਜਾਂਦੀ ਹੈ, ਆਪਾਂ ਨੂੰ ਯਾਦ ਕਰਾਉਣ ਦੇ ਲਈ ਵਰਤੀ ਜਾਂਦੀ ਹੈ ਕਿ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਕੋਈ ਵੀ ਇੰਨਾ ਅਭਿਆਸੀ ਨਹੀਂ ਹੋ ਸਕਦਾ ਸ਼ੁਰੂ ਸ਼ੁਰੂ ਦੇ ਵਿੱਚ ਕਿ ਉਹ ਬਿਨਾਂ ਮਾਲਾ ਦੇ ਅਭਿਆਸ ਕਰ ਸਕੇ। ਮਾਲਾ ਦਾ ਜੋ ਮਹੱਤਵ ਹੈ, ਮਾਲਾ ਦਾ ਮਹੱਤਵ ਸਿਰਫ ਇੱਕ ਹੈ ਕਿ ਉਹ ਆਪਾਂ ਨੂੰ ਯਾਦ ਕਰਵਾਉਂਦੀ ਹੈ ਕਿ ਵਾਹਿਗੁਰੂ ਬੋਲਣਾ ਹੈ ਜੀਭ ਦੇ ਨਾਲ। ਮਾਲਾ ਦੇ ਜੋ ਜਿੰਨੇ ਮਣਕੇ ਹੁੰਦੇ ਹਨ, ਉਹ ਆਪਾਂ ਨੂੰ ਯਾਦ ਕਰਾਉਂਦੇ ਹਨ ਕਿ ਵਾਹਿਗੁਰੂ ਵਾਹਿਗੁਰੂ ਬੋਲਦਾ ਜਾਪ ਕਰਨਾ ਹੈ। ਕਦੇ ਵੀ ਵਹਿਮਾਂ ਭਰਮਾਂ ਦੇ ਵੱਸ ਹੋ ਕੇ ਆਪਾਂ ਨੂੰ ਜੋਤ ਨਹੀਂ ਜਗਾਉਣੀ ਚਾਹੀਦੀ, ਗੁਰਮਤਿ ਦੇ ਹਿਸਾਬ ਦੇ ਨਾਲ ਜੋਤ ਜਗਾਉਣੀ ਚਾਹੀਦੀ ਹੈ ਸੰਗਤ ਜੀ। ਸ਼ਹੀਦ ਸਿੰਘਾਂ ਦੀ ਜੋਤ ਹਮੇਸ਼ਾ ਤੋਂ ਜਗਦੀ ਆਈ ਹੈ, ਆਪਣੇ ਸ਼ਹੀਦ ਸਿੰਘਾਂ ਦੇ ਸਥਾਨਾਂ ਦੇ ਉੱਤੇ ਜੋਤ ਅੱਜ ਵੀ ਜਲਦੀ ਹੈ। ਜੇਕਰ ਆਪਾਂ ਘਰਾਂ ਦੇ ਵਿੱਚ ਵੀ ਜੋਤ ਜਗਾਉਂਦੇ ਹਾਂ ਤਾਂ ਆਪਾਂ ਨੂੰ ਉਸ ਦੇ ਦੁੱਗਣੇ ਫਲ ਮਿਲਦੇ ਹਨ ਸੰਗਤ ਜੀ। ਸਭ ਤੋਂ ਵੱਧ ਜ਼ਰੂਰੀ ਹੈ ਕਿ ਬਾਣੀ ਅਭਿਆਸ, ਬਾਣੀ ਬਾਣੇ ਨਾਲ ਜੁੜਨਾ ਚਾਹੀਦਾ ਹੈ, ਗੁਰੂ ਵਾਲੇ ਬਣਨਾ ਚਾਹੀਦਾ ਹੈ। ਜਿੰਨਾ ਆਪਾਂ ਬਾਣੀ ਦਾ ਅਭਿਆਸ ਕਰਾਂਗੇ ਸੰਗਤ ਜੀ, ਉਨਾ ਹੀ ਆਪਾਂ ਨੂੰ ਜ਼ਿਆਦਾ ਫਾਇਦਾ ਦੇਖਣ ਨੂੰ ਮਿਲਦਾ ਹੈ। ਅੱਜ ਕੱਲ੍ਹ ਦੀ ਇਸ ਕਲਯੁਗੀ ਦੁਨੀਆ ਦੇ ਵਿੱਚ ਲੋਕ ਬਾਣੀ ਅਭਿਆਸ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਪਰ ਉਹ ਸਿਰਫ ਦੁਨਿਆਵੀ ਪਦਾਰਥਾਂ ਦੇ ਲਈ ਕਰਦੇ ਹਨ। ਤਾਂ ਸੰਗਤ ਜੀ ਦੱਸਣਾ ਚਾਹਾਂਗੇ, ਦੁਨਿਆਵੀ ਪਦਾਰਥ ਜੋ ਹੁੰਦੇ ਹਨ ਉਹ ਸੀਮਤ ਹੁੰਦੇ ਹਨ, ਉਹ ਕੁਝ ਸਮੇਂ ਲਈ ਆਪਾਂ ਨੂੰ ਆਨੰਦ ਦੇ ਸਕਦੇ ਹਨ, ਆਪਣਾ ਸਾਥ ਦੇ ਸਕਦੇ ਹਨ।
ਲੇਕਿਨ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਪਰਲੋਕ ਦੇ ਵਿੱਚ ਬਾਣੀ ਸਿਮਰਨ ਅਤੇ ਗੁਰੂ ਨਾਲ ਕੀਤਾ ਆਪਣਾ ਪ੍ਰੇਮ ਹੀ ਆਪਣੇ ਕੰਮ ਆਉਂਦਾ ਹੈ। ਤਾਂ ਸੰਗਤ ਜੀ, ਦੱਸਣਾ ਚਾਹਾਂਗੇ, ਗੁਰੂ ਮਹਾਰਾਜ ਤੋਂ ਹਮੇਸ਼ਾ ਉਹਨਾਂ ਦੀ ਖੁਸ਼ੀ ਮੰਗੋ, ਉਹਨਾਂ ਦਾ ਸਾਥ ਮੰਗੋ ਅਤੇ ਬਾਣੀ ਬਾਣੇ ਵਾਲਾ ਜੀਵਨ ਮੰਗਣ ਦੀ ਕਿਰਪਾ ਕਰੋ। ਸੰਗਤ ਜੀ, ਇੱਦਾਂ ਨਹੀਂ ਕਹਿੰਦੇ ਕਿ ਸੰਸਾਰੀ ਵਸਤੂਆਂ ਦੀ ਜ਼ਰੂਰਤ ਨਹੀਂ ਹੁੰਦੀ। ਸੰਸਾਰੀ ਵਸਤੂਆਂ ਦੀ ਜਿੰਦਾ ਰਹਿਣ ਦੇ ਲਈ ਜ਼ਰੂਰਤ ਹਰ ਇੱਕ ਨੂੰ ਪੈਂਦੀ ਹੈ ਸੰਗਤ ਜੀ, ਪਰ ਦੱਸਣਾ ਚਾਹਾਂਗੇ, ਸੰਸਾਰੀ ਵਸਤੂਆਂ ਦਾ ਲੋਭ ਘਟਾ ਕੇ ਆਪਾਂ ਨੂੰ ਗੁਰੂ ਦੇ ਨਾਲ ਪਿਆਰ ਪਾਉਣਾ ਚਾਹੀਦਾ ਹੈ, ਸ਼ਹੀਦ ਸਿੰਘਾਂ ਦੇ ਨਾਲ ਪਿਆਰ ਪਾਉਣਾ ਚਾਹੀਦਾ ਹੈ। ਇਹ ਸੀ ਜੋਤ ਕਿੱਦਾਂ ਜਗਾਉਣੀ ਹੈ ਅਤੇ ਉਸ ਦੇ ਫਾਇਦੇ। ਵੀਡੀਓ ਵਧੀਆ ਲੱਗੀ, ਕਥਾ ਕੀਰਤਨ ਵਧੀਆ ਲੱਗਾ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸੰਗਤ ਜੀ, ਜੋ ਵੀ ਆਪ ਜੀ ਦੇ ਸਵਾਲ ਜਵਾਬ, ਆਪ ਜੀ ਦਾ ਰਾਏ ਮਸ਼ਵਰਾ ਹੁੰਦਾ ਹੈ, ਸਾਡੇ ਨਾਲ ਆਪਣੀ ਹੱਡ ਬੀਤੀ ਸਾਂਝੀ ਕਰਨ ਦੇ ਲਈ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਸਕਦੇ ਹੋ, ਜਿਹਦੇ ਨਾਲ ਅਸੀਂ ਤੁਹਾਨੂੰ ਖੁਦ ਕੰਟੈਕਟ ਕਰਕੇ ਤੁਹਾਡੇ ਨਾਲ ਵਾਰਤਾਲਾਪ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ, ਧੰਨ ਧੰਨ ਸਮੂਹ ਸ਼ਹੀਦ ਸਿੰਘ ਫੌਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।